ਭਾਰਤ ਪਾਕਿਸਤਾਨ ਵਿਚਾਲੇ ਸਮਝੌਤਾ ਹੋਣ ਤੋਂ ਬਾਅਦ ਅਪਡੇਟਸ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਕਿੱਥੇ ਮਾਹੌਲ ਕੀ ਹੈ, ਕਿੱਥੇ ਮਾਹੌਲ ਕੀ ਹੈ। ਤਾਂ ਦੱਸ ਦਈਏ ਕਿ ਪਹਿਲਾਂ 5 ਵਜੇ ਤੋਂ ਬਾਅਦ ਸੀਜ਼ਫਾਇਰ ਹੋਇਆ ਕਿ 5 ਵਜੇ ਤੋਂ ਬਾਅਦ ਕੋਈ ਵੀ ਅਜਿਹਾ ਹਮਲਾ, ਕੋਈ ਗੋਲਾਬਾਰੀ, ਕੋਈ ਵੀ ਸਮੁੰਦਰੀ, ਹਵਾਈ ਜਾਂ ਜ਼ਮੀਨੀ ਕੋਈ ਗੋਲਾਬਾਰੀ ਨਹੀਂ ਕਰੇਗਾ। ਪਰ ਪਾਕਿਸਤਾਨ ਨੇ ਫਿਰ ਉਹੀ ਹਰਕਤ ਕੀਤੀ ਜੋ ਪਿਛਲੇ ਸਮਿਆਂ ਤੋਂ ਪਾਕਿਸਤਾਨ ਕਰਦਾ ਆ ਰਿਹਾ, ਸੀਜ਼ਫਾਇਰ ਦੀ ਉਲੰਘਣਾ ਕੀਤੀ। ਸੀਜ਼ਫਾਇਰ ਦੀ ਉਲੰਘਣਾ ਹੋਣ ਤੋਂ ਬਾਅਦ ਪੰਜਾਬ ਦੇ 10 ਤੋਂ 11 ਜ਼ਿਲ੍ਹਿਆਂ ਦੇ ਵਿੱਚ ਬਲੈਕਆਊਟ ਕਰ ਦਿੱਤਾ ਗਿਆ ਸੀ, ਪਰ 10 ਵਜੇ ਤੋਂ ਬਾਅਦ ਕੋਈ ਵੀ ਡਰੋਨ ਐਕਟੀਵਿਟੀ ਨਹੀਂ ਦੇਖਣ ਨੂੰ ਮਿਲੀ। ਤਾਂ ਤੜਕੇ 4:45, ਤਕਰੀਬਨ 45 ਮਿੰਟ ਦੇ ਉੱਤੇ ਫਿਰ ਤੋਂ ਇੱਕ ਡਰੋਨ ਜਿਹੜਾ ਦੇਖਿਆ ਗਿਆ ਪੰਜਾਬ ਦੇ ਕੁਝ ਇਲਾਕਿਆਂ ਦੇ ਵਿੱਚ। ਤਾਂ ਉਸ ਤੋਂ ਬਾਅਦ ਪਰ ਲੋਕਾਂ ਨੇ ਸੁੱਖ ਦਾ ਸਾਹ ਲਿਆ ਕਿ ਕੋਈ ਵੀ ਧਮਾਕਾ ਨਹੀਂ ਹੋਇਆ, ਪੰਜਾਬ ਦੇ ਵਿੱਚ ਕੋਈ ਧਮਾਕਾ ਨਹੀਂ ਹੋਇਆ। ਹਾਲਾਂਕਿ 5 ਵਜੇ ਤੋਂ ਬਾਅਦ ਸ਼੍ਰੀਨਗਰ ਦੇ ਵਿੱਚ ਤਕਰੀਬਨ 15 ਤੋਂ 20 ਮਿੰਟ ਦੇ ਵਿੱਚ ਵਿੱਚ 50 ਜਿਹੜੇ ਧਮਾਕੇ ਜ਼ਰੂਰ ਹੋਏ ਨੇ, 50 ਧਮਾਕਿਆਂ ਦੀ ਆਵਾਜ਼ ਜ਼ਰੂਰ ਸੁਣਾਈ ਦਿੱਤੀ ਗਈ ਆ। ਪਰ ਹੁਣ ਇਹ ਗੱਲ ਲੋਕਾਂ ਨੂੰ ਦੱਸਣ ਦੇ ਲਈ ਅਸੀਂ ਹਾਜ਼ਰ ਹੋਏ ਹਾਂ ਕਿ ਮਾਹੌਲ ਬਿਲਕੁਲ ਸ਼ਾਂਤ ਹੈ। ਕੋਈ ਵੀ ਤੁਸੀਂ ਵੀਡੀਓ ਦੇਖਦੇ ਹੋ, ਕੋਈ ਖਬਰ ਦੇਖਦੇ ਹੋ, ਕੋਈ ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਖਬਰ ਦੇਖਦੇ ਹੋ, ਕੋਈ ਵੀਡੀਓ ਦੇਖਦੇ ਹੋ, ਉਸ ਦੇ ਉੱਤੇ ਯਕੀਨ ਨਾ ਕਰਿਓ, ਕਿਉਂਕਿ ਹੁਣ ਜੋ ਪ੍ਰਸ਼ਾਸਨ ਦੇ ਵੱਲੋਂ ਹਦਾਇਤਾਂ ਦਿੱਤੀਆਂ ਗਈਆਂ ਸੀ, ਜੋ ਬਲੈਕਆਊਟ ਲਗਾਇਆ ਗਿਆ ਸੀ ਉਹ ਬਲੈਕਆਊਟ ਨਹੀਂ ਹੈ। ਜੋ ਰੈੱਡ ਅਲਰਟ ਕੀਤਾ ਗਿਆ ਸੀ, ਅੰਮ੍ਰਿਤਸਰ ਦੇ ਵਿੱਚੋਂ ਵੀ ਰੈੱਡ ਅਲਰਟ ਹਟਾ ਦਿੱਤਾ ਗਿਆ, ਕਿਉਂਕਿ ਅੰਮ੍ਰਿਤਸਰ ਸਰਹੱਦੀ ਇਲਾਕਾ ਆ, ਅੰਮ੍ਰਿਤਸਰ ਦੇ ਵਿੱਚ ਜ਼ਿਆਦਾ ਖਤਰਾ ਸੀ। ਤਾਂ ਹੁਣ ਅੰਮ੍ਰਿਤਸਰ ਦੇ ਵਿੱਚ ਵੀ ਕੋਈ ਰੈੱਡ ਅਲਰਟ ਨਹੀਂ ਆ, ਤਾਂ ਕਿਤੇ ਵੀ ਰੈੱਡ ਅਲਰਟ ਨਹੀਂ ਆ। ਤਾਂ ਹਲੇ ਪ੍ਰਸ਼ਾਸਨ ਦੇ ਵੱਲੋਂ ਇਹ ਜਿਹੜੇ ਸਕੂਲ ਕਾਲਜ ਖੁੱਲਣ ਦੇ ਬਾਰੇ ਅਪਡੇਟਸ ਆਉਣੀਆਂ ਬਾਕੀ ਨੇ। ਜੋ ਪ੍ਰੀਖਿਆਵਾਂ ਮੁਲਤਵੀ ਕੀਤੀਆਂ ਸੀ ਉਹ ਪ੍ਰੀਖਿਆਵਾਂ ਦੁਬਾਰਾ ਹੋਣਗੀਆਂ, ਕਦੋਂ ਤੋਂ ਹੋਣਗੀਆਂ ਉਹਨਾਂ ਬਾਰੇ ਅਪਡੇਟਸ ਆਵੇਗੀ। ਪਰ ਹਾਲਾਤਾਂ ਦੀ ਗੱਲ ਕਰੀਏ, ਫਿਰੋਜ਼ਪੁਰ ਦੇ ਵਿੱਚ ਕਾਫੀ ਸਥਿਤੀ ਜਿਹੜੀ ਆ ਖਰਾਬ ਸੀ, ਤਾਂ ਫਿਰੋਜ਼ਪੁਰ ਦੇ ਵਿੱਚ ਵੀ ਸਵੇਰ ਦੀ ਸਥਿਤੀ ਦੀ ਗੱਲ ਕੀਤੀ ਜਾਵੇ ਬਿਲਕੁਲ ਨਾਰਮਲ ਹੈ, ਲੋਕ ਉਵੇਂ ਹੀ ਘਰਾਂ ਤੋਂ ਬਾਹਰ ਨਿਕਲ ਰਹੇ ਨੇ। ਹਾਲਾਂਕਿ ਅੱਜ ਐਤਵਾਰ ਦਾ ਦਿਨ ਹੈ, ਲੋਕ ਆਰਾਮ ਫਰਮਾ ਰਹੇ ਹੋਣਗੇ। ਹਾਲਾਂਕਿ ਦੁਕਾਨਾਂ ਦੁਕੂਨਾਂ ਜਿਹੜੀਆਂ ਨੇ ਜ਼ਿਆਦਾਤਰ ਲੋਕ ਬੰਦ ਰੱਖਦੇ ਨੇ। ਤਾਂ ਅੱਜ ਆਵਾਜਾਈ ਦੀ ਗੱਲ ਕੀਤੀ ਜਾਵੇ, ਆਵਾਜਾਈ ਜਿਹੜੀ ਆ ਆਮ ਦੀ ਤਰ੍ਹਾਂ, ਹਾਲਾਂਕਿ ਆਮ ਦੀ ਤਰ੍ਹਾਂ ਇਸ ਕਰਕੇ ਆ ਕਿਉਂਕਿ ਇੱਕ ਐਤਵਾਰ ਦਾ ਦਿਨ ਆ ਗਿਆ, ਛੁੱਟੀ ਦਾ ਦਿਨ ਆ ਗਿਆ, ਦਫ਼ਤਰਾਂ ਦੇ ਵਿੱਚ ਛੁੱਟੀ ਆ, ਸਕੂਲਾਂ ਕਾਲਜਾਂ ਹਰ ਕਿਤੇ ਛੁੱਟੀ ਹੁੰਦੀ ਆ ਸੰਡੇ ਵਾਲੇ ਦਿਨ, ਤਾਂ ਸੰਡੇ ਵਾਲਾ ਦਿਨ ਆ। ਪਰ ਲੋਕਾਂ ਦੇ ਅੰਦਰ ਜਿਹੜਾ ਡਰ ਆ ਇੱਕ ਉਹ ਜ਼ਰੂਰ ਬਣਿਆ ਹੋਇਆ। ਜਿਸ ਤਰੀਕੇ ਨਾਲ 5 ਵਜੇ ਤੋਂ ਬਾਅਦ ਸੀਜ਼ਫਾਇਰ ਦੀ ਉਲੰਘਣਾ ਹੋਈ ਤਾਂ ਲੋਕ ਘੁੰਮਣ ਨਹੀਂ ਜਾ ਰਹੇ ਕਿਤੇ, ਕਿਉਂਕਿ ਬਹੁਤ ਸਾਰੇ ਲੋਕ ਨੇ ਜਿਹੜੇ ਉਹ ਘੁੰਮਣ ਨਿਕਲ ਜਾਂਦੇ ਨੇ ਐਤਵਾਰ ਵਾਲੇ ਦਿਨ, ਹਿਮਾਚਲ ਨੂੰ ਲੰਘ ਜਾਂਦੇ ਨੇ, ਕੋਈ ਸ਼ਿਮਲੇ ਨੂੰ ਲੰਘ ਜਾਂਦਾ, ਪਰ ਅਜਿਹਾ ਲੋਕਾਂ ਦੇ ਅੰਦਰ ਡਰ ਜ਼ਰੂਰ ਹੈ। ਤਾਂ ਪ੍ਰਸ਼ਾਸਨ ਦੇ ਵੱਲੋਂ ਇਹ ਅਪੀਲ ਵੀ ਕੀਤੀ ਗਈ ਹੈ ਕਿ ਡਰਨ ਵਾਲੀ ਲੋੜ ਨਹੀਂ, ਘਬਰਾਉਣ ਵਾਲੀ ਲੋੜ ਨਹੀਂ, ਪਰ ਸੁਰੱਖਿਆ ਤੁਹਾਡੀ ਆਪਣੇ ਹੱਥ ਦੇ ਵਿੱਚ ਆ, ਸੁਰੱਖਿਆ ਤੁਸੀਂ ਖੁਦ ਕਰਨੀ ਆ।
ਕਿ ਤੁਸੀਂ ਬੇਵਜ੍ਹਾ ਤੁਸੀਂ ਚਲੋ ਜੀ ਚੱਲੀਏ, ਘੁੰਮਣ ਚੱਲੀਏ, ਇਕੱਠ ਕਰ ਲਈਏ, ਅਜਿਹਾ ਕੁਝ ਨਹੀਂ ਕਰਨਾ। ਪ੍ਰਸ਼ਾਸਨ ਦੇ ਵੱਲੋਂ ਇਹ ਬਾਰ-ਬਾਰ ਕਹੀ ਆ ਕਿ ਅਸੀਂ ਹਮੇਸ਼ਾ ਤੁਹਾਡੇ ਨਾਲ ਖੜ੍ਹੇ ਹਾਂ, ਨੰਬਰ ਤੱਕ ਜਾਰੀ ਕੀਤੇ ਗਏ ਨੇ। ਪਰ ਜੇਕਰ ਹੁਣ ਦੀ ਗੱਲ ਕੀਤੀ ਜਾਵੇ ਸਥਿਤੀ ਦੀ, ਤਾਂ ਕਿਸੇ ਵੀ ਸ਼ਹਿਰ ਦੇ ਵਿੱਚ ਬਲੈਕਆਊਟ ਨਹੀਂ ਆ, ਕਿਸੇ ਸ਼ਹਿਰ ਦੇ ਵਿੱਚ, ਜ਼ਿਲ੍ਹੇ ਦੇ ਵਿੱਚ ਪੰਜਾਬ ਦੇ ਰੈੱਡ ਅਲਰਟ ਨਹੀਂ ਆ। ਤਾਂ ਸੀਜ਼ਫਾਇਰ ਹੈ ਉਸੇ ਤਰੀਕੇ ਨਾਲ ਬਰਕਰਾਰ ਹੈ। ਸੀਜ਼ਫਾਇਰ ਦੀ ਉਲੰਘਣਾ ਜ਼ਰੂਰ ਹੋਈ ਸੀ, ਪਰ ਅੱਜ ਸਵੇਰ ਤੋਂ ਬਾਅਦ ਕੋਈ ਸੀਜ਼ਫਾਇਰ ਦੀ ਉਲੰਘਣਾ ਨਹੀਂ ਹੋਈ। ਡਰੋਨ ਐਕਟੀਵਿਟੀ ਪਠਾਨਕੋਟ ਦੇ ਵਿੱਚ ਜ਼ਰੂਰ ਦੇਖੀ ਗਈ ਸੀ, ਪਠਾਨਕੋਟ ਦੇ ਵਿੱਚ ਡਰੋਨ ਉੜਦੇ ਜ਼ਰੂਰ ਦੇਖੇ ਨੇ, ਪਰ ਇਹ ਨਹੀਂ ਪਤਾ ਲੱਗਿਆ ਉਹ ਡਰੋਨ ਗਏ ਕਿੱਥੇ, ਉਹ ਡਰੋਨ ਕਿਸ ਦੇ ਲਈ ਭੇਜੇ ਗਏ ਸੀ, ਤਾਂ ਧਮਾਕਿਆਂ ਦੀ ਆਵਾਜ਼ ਨਹੀਂ ਸੁਣੀ। ਯਾਨੀ ਕਿ ਕੁੱਲ ਮਿਲਾ ਕੇ ਜੇਕਰ ਗੱਲ ਕੀਤੀ ਜਾਵੇ, ਲੋਕਾਂ ਨੇ ਚੈਨ ਦੀ ਨੀਂਦ ਪਾਈ ਹੈ। ਤਾਂ ਦੇਰ ਰਾਤ ਲੋਕ ਜਿਹੜੇ ਨੇ ਜ਼ਰੂਰ ਡਰ ਗਏ ਸੀ ਇੱਕ ਵਾਰ ਜਦੋਂ ਡਰੋਨ ਐਕਟੀਵਿਟੀ ਦੇਖਣ ਨੂੰ ਮਿਲੀ ਸੀ, ਸੀਜ਼ਫਾਇਰ ਦੀ ਉਲੰਘਣਾ ਹੋਈ ਸੀ, ਪਰ ਉਸ ਤੋਂ ਬਾਅਦ ਤੇ ਹੁਣ ਇੱਕ ਹੋਰ ਅਪਡੇਟ ਤੁਹਾਡੇ ਨਾਲ ਇਹ ਵੀ ਸਾਂਝੀ ਕਰ ਦਿੰਦੇ ਹਾਂ ਕਿ ਡੋਨਲਡ ਟਰੰਪ ਦੇ ਵੱਲੋਂ ਐਕਸ ਦੇ ਉੱਤੇ ਇੱਕ ਵੱਡਾ ਦਾਅਵਾ ਕੀਤਾ। ਤਾਂ ਕਸ਼ਮੀਰ ਦੇ ਨਾਲ ਜਿਹੜਾ ਆ ਵਪਾਰ ਜਿਹੜਾ ਪਾਕਿਸਤਾਨ ਦੇ ਨਾਲ, ਉਹ ਉਸ ਦੇ ਵਿਚਾਲੇ ਵੀ ਗੱਲਬਾਤ ਚੱਲ ਰਹੀ ਆ। ਤਾਂ ਵਪਾਰ ਦੇ ਬਾਰੇ ਗੱਲਬਾਤ ਚੱਲ ਰਹੀ ਆ, ਤਾਂ ਡੋਨਲਡ ਟਰੰਪ ਨੇ ਇੱਕ ਵਿਚੋਲਗੀ ਬਾਰੇ ਗੱਲ ਕੀਤੀ ਆ। ਵਿਚੋਲਗੀ ਵਾਲੀ ਗੱਲਬਾਤ ਕਰਕੇ ਦੋਨੇ ਮੁਲਕਾਂ ਦੇ ਵਿੱਚ ਸੀਜ਼ਫਾਇਰ ਕਰਵਾ ਦਿੱਤਾ। ਸੀਜ਼ਫਾਇਰ ਕਰਨ ਤੋਂ ਬਾਅਦ ਲੋਕਾਂ ਨੇ ਸੁੱਖ ਦਾ ਸਾਹ ਲਿਆ। ਤਾਂ ਡੋਨਲਡ ਟਰੰਪ ਇੱਕ ਵਿਚੋਲਗੀ ਕਰ ਰਹੇ ਨੇ। ਤਾਂ ਹੁਣ ਕਸ਼ਮੀਰ ਸਮਝੌਤੇ ਦੇ ਉੱਤੇ ਵੀ ਲਗਾਤਾਰ ਨਜ਼ਰਾਂ ਸਭ ਦੀਆਂ ਰਹਿਣਗੀਆਂ। ਪਰ ਦੂਜੇ ਪਾਸੇ ਜਿਹੜੇ ਪਾਕਿਸਤਾਨ ਦੇ ਉੱਤੇ ਪਾਬੰਦੀਆਂ ਲਗਾਈਆਂ ਗਈਆਂ, ਜੋ ਸ਼ਰਤਾਂ ਲਗਾਈਆਂ ਗਈਆਂ ਸੀ, ਪਾਕਿਸਤਾਨ ਦੇ ਕੁਝ ਚੈਨਲ ਜਿਹੜੇ ਨੇ ਉਹ ਬੈਨ ਕੀਤੇ ਨੇ, ਉਹ ਉਸੇ ਤਰੀਕੇ ਨਾਲ ਬਰਕਰਾਰ ਰਹਿਣਗੇ। ਕਰਤਾਰਪੁਰ ਕੋਰੀਡੋਰ ਹਾਲੇ ਨਹੀਂ ਖੋਲ੍ਹਿਆ ਜਾਵੇਗਾ, ਕਰਤਾਰਪੁਰ ਕੋਰੀਡੋਰ ਹਾਲੇ ਬੰਦ ਹੀ ਰਹੇਗਾ, ਕਿਉਂਕਿ ਕੁਝ ਜਿਹੜਾ ਭਰੋਸਾ ਪਹਿਲਾਂ ਪਾਕਿਸਤਾਨ ਦੇ ਉੱਤੇ ਜ਼ਰੂਰ ਕੀਤਾ ਸੀ, ਪਰ ਭਰੋਸਾ ਟੁੱਟਿਆ ਸੀ, ਜਿਸ ਦੇ ਚਲਦੇ ਲੋਕਾਂ ਦੀ ਸੁਰੱਖਿਆ ਨੂੰ ਦੇਖਦੇ ਹੋਏ ਕਰਤਾਰਪੁਰ ਕੋਰੀਡੋਰ ਹਾਲੇ ਨਹੀਂ ਖੋਲ੍ਹਿਆ ਜਾਵੇਗਾ। ਪੰਜਾਬ ਦੇ ਵਿੱਚ ਮਾਹੌਲ ਦੀ ਗੱਲ ਕੀਤੀ ਜਾਵੇ ਤਾਂ ਸ਼ਾਂਤਮਈ ਤਰੀਕੇ ਦੇ ਨਾਲ ਲੋਕ ਆਪਣੇ ਘਰਾਂ ਦੇ ਵਿੱਚ ਆਨੰਦ ਮਾਣ ਰਹੇ ਨੇ। ਤਾਂ ਕੋਈ ਵੀ ਜਿਹੜੀ ਇਸ ਤਰੀਕੇ ਦੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਆ, ਸੋਸ਼ਲ ਮੀਡੀਆ ਦੇ ਉੱਤੇ ਪਹੁੰਚਦੀ ਆ, ਉਸ ਦੇ ਉੱਤੇ ਯਕੀਨ ਤੁਸੀਂ ਬਿਲਕੁਲ ਨਹੀਂ ਕਰਨਾ, ਕਿਉਂਕਿ ਬਹੁਤ ਸਾਰੇ ਲੋਕ ਨੇ, ਭਾਵੇਂ ਕਿ ਉਹ ਆਪਣੇ ਵਿਊ ਦੇ ਖਾਤਰ, ਭਾਵੇਂ ਕਿ ਉਹ ਜਿਹੜੇ ਨੇ ਲੋਕਾਂ ਨੂੰ ਡਰਾਉਣ ਦੇ ਖਾਤਰ, ਜੋ ਸ਼ਰਾਰਤੀ ਲੋਕ ਹੁੰਦੇ ਨੇ, ਉਹ ਆਪਣੇ ਮਕਸਦ ਦੇ ਵਿੱਚ ਕਾਮਯਾਬ ਹੋਣਾ ਚਾਹੁੰਦੇ ਨੇ। ਪਰ ਹੁਣ ਮਾਹੌਲ ਬਿਲਕੁਲ ਸ਼ਾਂਤ ਹੈ, ਹਰ ਕੋਈ ਆਪਣੇ ਘਰਾਂ ਦੇ ਵਿੱਚ ਉਸੇ ਤਰੀਕੇ ਦੇ ਨਾਲ ਕੰਮਕਾਜ ਕਰ ਰਿਹਾ, ਬਾਹਰ ਵੀ ਜਾ ਰਹੇ ਨੇ ਲੋਕ। ਤਾਂ ਕੋਈ ਵੀ ਇਸ ਤਰੀਕੇ ਦੀ ਘਬਰਾਉਣ ਵਾਲੀ, ਡਰਨ ਵਾਲੀ ਲੋੜ ਨਹੀਂ ਹੈ। ਕਿਸੇ ਵੀ ਵੀਡੀਓ ਦੇ ਉੱਤੇ, ਅਫਵਾਹ ਦੇ ਉੱਤੇ ਤੁਸੀਂ ਯਕੀਨ ਨਹੀਂ ਕਰਨਾ।